ਆ ਲੋਕ ਇੱਕ ਮਿੰਟ ਵੀ ਸਮਝਦਾਰੀ ਨਹੀਂ ਵਰਤ ਰਹੇ। ਇੱਕ ਤਰਫ ਵੇਖ ਸਕਦੇ ਹੋ ਤੁਸੀਂ ਕਿ ਟਰਾਲੀ ਰੋਡ ਦੇ ਉੱਤੇ ਪਲਟੀ ਹੋਈ ਹੈ, ਜਿਹੜੇ ਕਿਸਾਨ ਗੰਨਾ ਲੈ ਕੇ ਜਾ ਰਹੇ ਆ, ਇੱਕ ਤਰਫ ਟਰਾਲੀ ਪਲਟੀ ਹੋਈ ਆ ਔਰ ਗੰਨਾ ਜਿਹੜਾ ਵਾ ਉਹ ਦੁਬਾਰਾ ਲੱਦਿਆ ਜਾ ਰਿਹਾ, ਔਰ ਦੂਸਰੀ ਤਰਫ ਲੋਕਾਂ ਦੀ ਜਿਹੜੀ ਸਪੀਡ ਹੈ ਉਹ ਪੂਰੀ ਹੈ। ਆ ਤੁਸੀਂ ਗੱਡੀਆਂ ਵਾਲੇ ਵੇਖੋ, ਜਿੰਨੀਆਂ ਵੀ ਗੱਡੀਆਂ ਪਿੱਛੋਂ ਆ ਰਹੀਆਂ, ਪੂਰੀ ਸਪੀਡ ਵਿੱਚ ਆ ਰਹੀਆਂ। ਕੋਈ ਇਹ ਨਹੀਂ ਕਰ ਰਿਹਾ ਕਿ ਕੀ ਹਾਦਸਾ ਹੋਇਆ, ਕਿਸੇ ਨੇ ਧਿਆਨ ਵੀ ਨਹੀਂ ਦੇ ਰਿਹਾ ਕੋਈ ਕਿ ਕਿਉਂ ਇਹ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ, ਕਿਉਂ ਗੰਨਾ ਜਿਹੜਾ ਵਾ ਇਹ ਖਿਲਰਿਆ ਹੋਇਆ ਔਰ ਦੁਬਾਰਾ ਕਿਉਂ ਲੱਦਿਆ ਜਾ ਰਿਹਾ। ਔਰ ਹਾਈਵੇ ਦੇ ਸੈਂਟਰ ਵਿੱਚ ਆ ਸੇਫਟੀ ਕੋਨਾਂ ਵੀ ਲੱਗੀਆਂ ਹੋਈਆਂ ਨੇ, ਲੇਕਿਨ ਲੋਕਾਂ ਨੂੰ ਕੋਈ ਧਿਆਨ ਨਹੀਂ। ਲੋਕਾਂ ਨੂੰ ਸਿਰਫ ਆਪਣੀ ਸਪੀਡ ਨਾਲ ਮਤਲਬ ਹੈ ਕਿ ਆਪਣੀ ਸਪੀਡ ਨਾਲ ਚੱਲਦੇ ਜਾਣਾ, ਚੱਲਦੇ ਜਾਣਾ। ਔਰ ਤੁਸੀਂ ਲੋਕਾਂ ਤੋਂ ਆਸ ਰੱਖ ਕੇ ਜਿਹੜਾ ਹੈ ਉਹ ਰੋਡ ਦੇ ਵਿੱਚ ਸਲੋ ਚੱਲਿਆ ਕਰੋ ਕਿ ਸ਼ਾਇਦ ਮਤ ਸੋਚੋ ਕਿ ਦੁਨੀਆ ਤੁਹਾਡੇ ਵੱਲ ਵੇਖ ਕੇ ਰੁਕ ਜਾਣੀ ਆ ਜਾਂ ਦੁਨੀਆ ਨੇ ਤੁਹਾਨੂੰ ਸਹਿਯੋਗ ਕਰ ਦੇਣਾ ਹੈ। ਇਹ ਸਹਿਯੋਗ ਕੋਈ ਨਹੀਂ ਕਰਦਾ, ਲੋਕ ਆਪਣੀ ਆਪਣੀ ਸਪੀਡ ਵਿੱਚ ਚੱਲੇ ਹੋਏ ਆ। ਅਸੀਂ ਇਹ ਕਹਿੰਦੇ ਆ ਕਿ ਸਹਿਯੋਗ ਤਾਂ ਤੁਸੀਂ ਨਹੀਂ ਕਰਨਾ, ਲੇਕਿਨ ਸਲੋ ਤਾਂ